ਇੱਕ ਦਿਨੇਸ਼ ਕੁਮਾਰ ਨੇ ਮੈਡੀਕਲ ਸਟੋਰ ਤੇ ਲੱਗੇ ਸੀਗੇ ਦੋ ਹਜ਼ਾਰ ਪੰਦਰਾਂ ਤੋਂ। ਇਹਨਾਂ ਨੂੰ ਪਤਾ ਲੱਗਾ ਸੀ ਲੈਬ ਟੈਕਨੀਸ਼ੀਅਨ ਦੀਆਂ E S I hospital ਜਿਹੜਾ ਹੈਗਾ ਭਾਰਤ ਨਗਰ ਚੌਂਕ ਲਾਗੇ, ਉੱਥੇ ਨਿਕਲੀਆਂ ਹੋਈਆਂ। ਉੱਥੇ ਇਹ ਗਏ ਸੀ, ਉੱਥੇ ਡਾਕਟਰ ਸੀ, ਉਹਨਾਂ ਨੂੰ ਮਿਲੇ ਵੀ ਮੈਂ ਲੈਬ ਟੈਕਨੀਸ਼ੀਅਨ ਦੇ ਤੌਰ ਤੇ ਲੱਗਣਾ ਚਾਹੁੰਦਾ ਹਾਂ। ਉਹਨਾਂ ਨੇ ਇੱਕ ਡਾਕਟਰ ਜਿਹੜੇ ਸੀ, ਉਹਨਾਂ ਨੇ ਸੁਖਦੇਵ ਸਿੰਘ ਇਹਨਾਂ ਦਾ ਕੋਈ EMPLOYEE ਹੈਗਾ ਵੀ ਉਹਨੂੰ ਮਿਲਣ ਨੂੰ ਕਿਹਾ ਸੀਗਾ। ਉਹ EMPLOYEE ਨੇ ਫਿਰ ਇਹਨੂੰ ਕਿਹਾ ਸੀ ਕੋਈ ਗੱਲ ਨਹੀਂ, ਤੇਰਾ ਕੰਮ ਹੋ ਜਾਏਗਾ, ਰਿਕਾਰਡ ਵਗੈਰਾ ਸਾਰਾ ਦੇ ਦੇ। ਰਿਕਾਰਡ ਜਿਹੜਾ ਇਹਨਾਂ ਨੇ ਉਹਨੂੰ WhatsApp ਤੇ ਮੰਗਵਾਇਆ, WhatsApp ਤੇ ਸਾਰੇ ਇਹਨੇ ਆਪਣਾ ਐਜੂਕੇਸ਼ਨਲ ਸਰਟੀਫਿਕੇਟ ਭੇਜਤੇ ਸੀਗੇ। ਔਰ ਫਿਰ ਚੌਵੀ ਪੰਜ ਨੂੰ ਇਹਨੂੰ ਇੱਕ ਫੋਨ ਆਇਆ ਹੈਗਾ ਕਿਸੇ ਅਨਨੋਨ ਬੰਦੇ ਦਾ। ਉਹਨੇ ਇਹਨੂੰ ਸਮਰਾਲਾ ਚੌਂਕ 'ਚ ਬੁਲਾਇਆ। ਸਮਰਾਲਾ ਚੌਂਕ 'ਚ ਬੁਲਾ ਕੇ ਉਹਨੇ ਫਿਰ ਇਹ ਕਿਹਾ ਵੀ ਤੇਰਾ ਮੈਨੂੰ ਸੁਖਦੇਵ ਨੇ ਭੇਜਿਆ ਹੈਗਾ, ਤੁਹਾਡਾ ਕੰਮ ਹੋ ਜਾਊਗਾ, ਇੱਕ ਲੱਖ ਦਸ ਹਜ਼ਾਰ ਰੁਪਇਆ ਲੱਗੂਗਾ। ਤੇ ਉਹ ਕਹਿੰਦਾ ਮੈਂ ਤਾਂ ਇੰਨੇ ਦੇ ਨਹੀਂ ਸਕਦਾ, ਕਹਿੰਦੇ ਇਹ ਤਾਂ ਦੇਣੇ ਪੈਣੇ ਆ। ਉਸ ਤੋਂ ਬਾਅਦ ਉਹਨੇ ਸੁਖਦੇਵ ਨਾਲ ਗੱਲ ਕੀਤੀ, ਸੁਖਦੇਵ ਨੂੰ ਕਿਹਾ ਵੀ ਉਹ ਬੰਦਾ ਇੱਕ ਲੱਖ ਦਸ ਹਜ਼ਾਰ ਮੰਗ ਰਿਹਾ, ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਥੋੜ੍ਹਾ ਘੱਟ ਕਰ ਦਿਓ ਤੁਸੀਂ। ਬਾਅਦ ਵਿੱਚ ਉਹ ਇੱਕ ਲੱਖ ਤੇ ਉਹ ਫਿਰ ਕਹਿੰਦਾ ਤੁਸੀਂ ਇੱਕ ਲੱਖ ਦੇ ਦਿਓ। ਉਹ ਫਿਰ ਪੈਸੇ ਨਹੀਂ ਦੇਣਾ ਚਾਹੁੰਦਾ ਸੀ। ਫਿਰ ਉਹਨੇ ਅੱਜ ਫਿਰ ਉਹਨੇ ਕਿਤੇ ਉਹਨੂੰ ਫੋਨ ਕੀਤਾ ਵੀ ਪੈਸੇ ਅਰੇਂਜਮੈਂਟ ਹੋ ਗਿਆ ਤਾਂ ਲਿਆਓ। ਕਹਿੰਦਾ ਮੇਰੇ ਕੋਲ ਤਾਂ ਪੱਚੀ ਹਜ਼ਾਰ ਹੋਇਆ ਤੇ ਇਹ ਮੈਂ ਤੁਹਾਨੂੰ ਦੇ ਜਾਂਦਾ। ਉਹ ਫਿਰ ਸਾਡੇ ਕੋਲ ਆ ਗਿਆ, ਉਹ ਪੈਸੇ ਦੇ ਕੇ ਨਹੀਂ ਭਰਤੀ ਹੋਣਾ ਚਾਹੁੰਦਾ ਸੀ। ਉਹ ਫਿਰ ਜਦੋਂ ਸਾਨੂੰ ਦੱਸੀ ਸਾਰੀ ਗੱਲ ਔਰ ਉਹਨੂੰ ਫਿਰ ਇੱਕ ਟਰੈਪ ਜਿਹੜੇ ਡੀਐਸਪੀ ਅਸ਼ਵਨੀ ਔਰ ਇੰਸਪੈਕਟਰ ਕੁਲਵੰਤ ਸਿੰਘ ਦੀ ਨਿਗਰਾਨੀ 'ਚ ਇੱਕ ਭੇਜਿਆ ਟੀਮ, ਔਰ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਜਿਹੜਾ ਸੁਖਦੇਵ ਸਿੰਘ ਸੀਗਾ, ਸੁਖਵੀਰ ਸਿੰਘ, ਇਹਨੂੰ ਪੱਚੀ ਹਜ਼ਾਰ ਲੈਂਦਿਆਂ ਨੂੰ, ਰਿਸ਼ਵਤ ਲੈਂਦਿਆਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਔਰ ਇਹ ਉਦੋਂ ਆਪਣੀ ਗੱਡੀ 'ਚ ਬਹਿ ਕੇ ਫਰਾਰ ਹੋਣ ਲੱਗਾ ਸੀਗਾ। ਔਰ ਦੂਸਰਾ ਬੰਦਾ ਜਿਹੜਾ ਇਹਦਾ ਪ੍ਰਾਈਵੇਟ ਬੰਦਾ ਸੀ ਰੱਖਿਆ, ਜਿਹਨੇ ਇਹਨੂੰ ਕਿਹਾ ਸੀ, ਉਹਨੂੰ ਵੀ ਟਰੇਸ ਕਰ ਲਿਆ। ਉਹਦਾ ਨਾਮ ਨਵਨੀਤ ਸਿੰਘ ਹੈ, ਨਵਨੀਤ ਕੁਮਾਰ, ਔਰ ਉਹ ਸਮਰਾਲਾ ਚੌਂਕ ਦੇ ਲਾਗੇ ਦਾ ਰਹਿਣ ਵਾਲਾ, ਉਹਨੂੰ ਵੀ ਸਮਰਾਲਾ ਚੌਂਕ ਤੋਂ ਗ੍ਰਿਫਤਾਰ ਕਰ ਲਿਆ। ਇਸ ਤਰ੍ਹਾਂ ਇਹਨਾਂ ਨੂੰ ਕੱਲ੍ਹ ਨੂੰ ਅਸੀਂ ਅਦਾਲਤ 'ਚ ਦੋਨਾਂ ਨੂੰ ਪੇਸ਼ ਕਰਾਂਗੇ।
ਇਸ ਤੋਂ ਇਲਾਵਾ ਸਰ, ਕੋਈ ਹਸਪਤਾਲ ਦੇ ਡਾਕਟਰਾਂ ਦੀ ਵੀ ਕੋਈ ਗੱਲ ਆਈ ਹੈ ਕਿ ਕਿਸੇ ਦਾ ਰੋਲ?
ਬਾਕੀ ਜਿਹੜਾ ਹੋਰ ਵੀ ਡਾਕਟਰਸ ਨੇ, ਉਹਨਾਂ ਦਾ ਰੋਲ ਵੈਰੀਫਾਈ ਕੀਤਾ ਜਾਏਗਾ। ਬਾਕੀ ਇਹਨੂੰ ਥੋਰਲੀ ਹੋਰ ਵੀ ਕੋਈ ਗੱਲ ਸਾਹਮਣੇ ਆਈ ਉਹਦੇ ਸਾਹਮਣੇ। ਇੱਕ ਦਿਨੇਸ਼ ਕੁਮਾਰ ਨੇ ਮੈਡੀਕਲ ਸਟੋਰ ਤੇ ਲੱਗੇ ਸੀਗੇ ਦੋ ਹਜ਼ਾਰ ਪੰਦਰਾਂ ਤੋਂ। ਇਹਨਾਂ ਨੂੰ ਪਤਾ ਲੱਗਾ ਸੀ ਲੈਬ ਟੈਕਨੀਸ਼ੀਅਨ ਦੀਆਂ E S I hospital ਜਿਹੜਾ ਹੈਗਾ ਭਾਰਤ ਨਗਰ ਚੌਂਕ ਲਾਗੇ, ਉੱਥੇ ਨਿਕਲੀਆਂ ਹੋਈਆਂ। ਉੱਥੇ ਇਹ ਗਏ ਸੀ, ਉੱਥੇ ਡਾਕਟਰ ਸੀ, ਉਹਨਾਂ ਨੂੰ ਮਿਲੇ ਵੀ ਮੈਂ ਲੈਬ ਟੈਕਨੀਸ਼ੀਅਨ ਦੇ ਤੌਰ ਤੇ ਲੱਗਣਾ ਚਾਹੁੰਦਾ ਹਾਂ। ਉਹਨਾਂ ਨੇ ਇੱਕ ਡਾਕਟਰ ਜਿਹੜੇ ਸੀ, ਉਹਨਾਂ ਨੇ ਸੁਖਦੇਵ ਸਿੰਘ ਇਹਨਾਂ ਦਾ ਕੋਈ EMPLOYEE ਹੈਗਾ ਵੀ ਉਹਨੂੰ ਮਿਲਣ ਨੂੰ ਕਿਹਾ ਸੀਗਾ। ਉਹ EMPLOYEE ਨੇ ਫਿਰ ਇਹਨੂੰ ਕਿਹਾ ਸੀ ਕੋਈ ਗੱਲ ਨਹੀਂ, ਤੇਰਾ ਕੰਮ ਹੋ ਜਾਏਗਾ, ਰਿਕਾਰਡ ਵਗੈਰਾ ਸਾਰਾ ਦੇ ਦੇ। ਰਿਕਾਰਡ ਜਿਹੜਾ ਇਹਨਾਂ ਨੇ ਉਹਨੂੰ WhatsApp ਤੇ ਮੰਗਵਾਇਆ, WhatsApp ਤੇ ਸਾਰੇ ਇਹਨੇ ਆਪਣਾ ਐਜੂਕੇਸ਼ਨਲ ਸਰਟੀਫਿਕੇਟ ਭੇਜਤੇ ਸੀਗੇ।
ਔਰ ਫਿਰ ਚੌਵੀ ਪੰਜ ਨੂੰ ਇਹਨੂੰ ਇੱਕ ਫੋਨ ਆਇਆ ਹੈਗਾ ਕਿਸੇ ਅਨਨੋਨ ਬੰਦੇ ਦਾ। ਉਹਨੇ ਇਹਨੂੰ ਸਮਰਾਲਾ ਚੌਂਕ 'ਚ ਬੁਲਾਇਆ। ਸਮਰਾਲਾ ਚੌਂਕ 'ਚ ਬੁਲਾ ਕੇ ਉਹਨੇ ਫਿਰ ਇਹ ਕਿਹਾ ਵੀ ਤੇਰਾ ਮੈਨੂੰ ਸੁਖਦੇਵ ਨੇ ਭੇਜਿਆ ਹੈਗਾ, ਤੁਹਾਡਾ ਕੰਮ ਹੋ ਜਾਊਗਾ, ਇੱਕ ਲੱਖ ਦਸ ਹਜ਼ਾਰ ਰੁਪਇਆ ਲੱਗੂਗਾ। ਤੇ ਉਹ ਕਹਿੰਦਾ ਮੈਂ ਤਾਂ ਇੰਨੇ ਦੇ ਨਹੀਂ ਸਕਦਾ, ਕਹਿੰਦੇ ਇਹ ਤਾਂ ਦੇਣੇ ਪੈਣੇ ਆ। ਉਸ ਤੋਂ ਬਾਅਦ ਉਹਨੇ ਸੁਖਦੇਵ ਨਾਲ ਗੱਲ ਕੀਤੀ। ਸੁਖਦੇਵ ਨੂੰ ਕਿਹਾ ਵੀ ਉਹ ਬੰਦਾ ਇੱਕ ਲੱਖ ਦਸ ਹਜ਼ਾਰ ਮੰਗ ਰਿਹਾ ਹੈ, ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਥੋੜ੍ਹਾ ਘੱਟ ਕਰ ਦਿਓ ਤੁਸੀਂ। ਬਾਅਦ ਵਿੱਚ ਉਹ ਇੱਕ ਲੱਖ ਤੇ ਉਹ ਫਿਰ ਕਹਿੰਦਾ ਤੁਸੀਂ ਇੱਕ ਲੱਖ ਦੇ ਦਿਓ। ਉਹ ਫਿਰ ਪੈਸੇ ਨਹੀਂ ਦੇਣਾ ਚਾਹੁੰਦਾ ਸੀ। ਫਿਰ ਉਹਨੇ ਅੱਜ ਫਿਰ ਉਹਨੇ ਕਿਤੇ ਉਹਨੂੰ ਫੋਨ ਕੀਤਾ ਵੀ ਪੈਸੇ ਅਰੇਂਜਮੈਂਟ ਹੋ ਗਿਆ ਤਾਂ ਲਿਆਓ। ਕਹਿੰਦਾ ਮੇਰੇ ਕੋਲ ਤਾਂ ਪੱਚੀ ਹਜ਼ਾਰ ਹੋਇਆ ਤੇ ਇਹ ਮੈਂ ਤੁਹਾਨੂੰ ਦੇ ਜਾਂਦਾ। ਉਹ ਫਿਰ ਸਾਡੇ ਕੋਲ ਆ ਗਿਆ। ਉਹ ਪੈਸੇ ਦੇ ਕੇ ਨਹੀਂ ਭਰਤੀ ਹੋਣਾ ਚਾਹੁੰਦਾ ਸੀ। ਉਹ ਫਿਰ ਜਦੋਂ ਸਾਨੂੰ ਦੱਸੀ ਸਾਰੀ ਗੱਲ ਔਰ ਉਹਨੂੰ ਫਿਰ ਇੱਕ ਟਰੈਪ ਜਿਹੜੇ ਡੀਐਸਪੀ ਅਸ਼ਵਨੀ ਔਰ ਇੰਸਪੈਕਟਰ ਕੁਲਵੰਤ ਸਿੰਘ ਦੀ ਨਿਗਰਾਨੀ 'ਚ ਇੱਕ ਭੇਜਿਆ ਟੀਮ ਔਰ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਜਿਹੜਾ ਸੁਖਦੇਵ ਸਿੰਘ ਸੀਗਾ, ਸੁਖਵੀਰ ਸਿੰਘ, ਇਹਨੂੰ ਪੱਚੀ ਹਜ਼ਾਰ ਅ, ਅ, ਲੈਂਦਿਆਂ ਨੂੰ, ਰਿਸ਼ਵਤ ਲੈਂਦਿਆਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਔਰ ਇਹ ਉਦੋਂ ਆਪਣੀ ਗੱਡੀ 'ਚ ਬਹਿ ਕੇ ਫਰਾਰ ਹੋਣ ਲੱਗਾ ਸੀਗਾ। ਔਰ ਦੂਸਰਾ ਬੰਦਾ ਜਿਹੜਾ ਇਹਦਾ ਪ੍ਰਾਈਵੇਟ ਬੰਦਾ ਸੀ ਰੱਖਿਆ, ਜਿਹਨੇ ਇਹਨੂੰ ਕਿਹਾ ਸੀ, ਉਹਨੂੰ ਵੀ ਟਰੇਸ ਕਰ ਲਿਆ। ਉਹਦਾ ਨਾਮ ਨਵਨੀਤ ਸਿੰਘ ਹੈ, ਨਵਨੀਤ ਕੁਮਾਰ, ਔਰ ਉਹ ਸਮਰਾਲਾ ਚੌਂਕ ਦੇ ਲਾਗੇ ਦਾ ਰਹਿਣ ਵਾਲਾ। ਉਹਨੂੰ ਵੀ ਸਮਰਾਲਾ ਚੌਂਕ ਤੋਂ ਗ੍ਰਿਫਤਾਰ ਕਰ ਲਿਆ। ਇਸ ਤਰ੍ਹਾਂ ਇਹਨਾਂ ਨੂੰ ਕੱਲ੍ਹ ਨੂੰ ਅਸੀਂ ਅਦਾਲਤ 'ਚ ਦੋਨਾਂ ਨੂੰ ਪੇਸ਼ ਕਰਾਂਗੇ।
ਇਸ ਤੋਂ ਇਲਾਵਾ ਸਰ, ਕੋਈ ਹਸਪਤਾਲ ਦੇ ਡਾਕਟਰਾਂ ਦੀ ਵੀ ਕੋਈ ਗੱਲ ਆਈ ਹੈ ਕਿ ਕਿਸੇ ਦਾ ਰੋਲ?
ਬਾਕੀ ਜਿਹੜਾ ਹੋਰ ਵੀ ਡਾਕਟਰਸ ਨੇ, ਉਹਨਾਂ ਦਾ ਰੋਲ ਵੈਰੀਫਾਈ ਕੀਤਾ ਜਾਏਗਾ। ਬਾਕੀ ਇਹਨੂੰ ਥੋਰਲੀ ਹੋਰ ਵੀ ਕੋਈ ਗੱਲ ਸਾਹਮਣੇ ਆਈ ਉਹਦੇ ਹਿਸਾਬ।